ਮੇਰਾ ਨਾਮ ਜੀਆ ਬੱਗਾ ਜੌਨ ਪ੍ਰਧਾਨ ਫਰੋਜ਼ ਇਹ ਧਰਨਾ ਜਿਹੜਾ ਇਹ ਫਰੋਜ਼ਪੁਰ ਸ਼ੌਣੀ ਰੇਲਵੇ ਸਟੇਸ਼ਨ ਤੇ ਲੱਗਾ ਹੈ ਸਾਡੇ ਚਾਰ ਜੌਨ ਪ੍ਰਧਾਨ ਸਾਹਿਬ ਜੀ ਨਾਲ ਨੇ ਇਹ ਜਿਹੜੀਆਂ ਸਾਡੀਆਂ ਲੰਮ ਸਮ ਮੰਗਾ ਚੱਲ ਰਹੀਆਂ ਨੇ ਜੋ ਅਸੀਂ ਸ਼ੰਭੂ ਮੋਰਚੇ ਦੇ ਉੱਤੇ ਧਰਨਾ ਸਾਡਾ ਲੱਗਾ ਹੋਇਆ ਉਹਦੇ ਪ੍ਰਤੀ ਹੁਣ ਜਿਹੜਾ ਇਹ ਆ ਵੀ ਜਿਹੜੀਆਂ ਸਾਡੀਆਂ ਰਹਿੰਦੀਆਂ ਮੰਗਾ ਨੇ ਜਿੱਦਾਂ ਪਰਾਲੀ ਤੇ ਆ ਗਏ ਨੇ ਜਦੋਂ 2% ਸਿਰਫ ਮਤਲਬ ਐਗਰੀਕਲਚਰ ਦਾ ਤੂੰ ਤੇ ਜਿਹੜੇ 60 ਜਾਂ 52% ਜਾਂ ਕਿਸੇ ਹੈਗੇ ਨੇ ਉਹਨਾਂ ਦੇ ਤਾਂ ਕੋਈ ਐਕਸ਼ਨ ਨਹੀਂ ਤੇ ਜੇ ਪਰਾਲੀ ਅਜੇ ਸੜੀ ਨਹੀਂ ਜੇ ਹੁਣ ਪ੍ਰਦੂਸ਼ਣਾਂ ਦੇ ਹੋ ਗਿਆ ਅਜੇ ਤੱਕ ਤਾਂ ਪੰਜਾਬ ਦੇ ਵਿੱਚ ਝੋਨਾ ਨਹੀਂ ਵੜੀ ਚਾ ਤੇ ਪ੍ਰਦੂਸ਼ਣ ਕਿੱਥੋਂ ਹੋ ਗਿਆ ਇਹ ਸਿਰਫ ਤੇ ਸਿਰਫ ਇਹ ਸਰਕਾਰ ਸੈਂਟਰ ਸਰਕਾਰ ਦੀਆਂ ਨੀਤੀਆਂ ਨੇ ਵੀ ਕਿਸਾਨਾਂ ਦੇ ਉੱਤੇ ਹਰ ਕੰਮ ਨੂੰ ਜ਼ਬਰਜਮਾ ਕਰਨਾ ਇਹ ਚੀਜ਼ਾਂ ਨਹੀਂ ਚੱਲਣਗੀਆਂ ਜਿਹੜੇ ਇਹਨਾਂ ਨੇ ਧੱਕਾ ਕਰਦੇ ਨੇ ਉਹ ਅਸੀਂ ਨਹੀਂ ਚੱਲਣ ਦੇਣਾ ਜਿੰਨਾ ਚਿਰ ਸਾਡੀਆਂ ਜਿਹੜੀਆਂ 12 ਮੰਗਾ ਤੇ ਲੈ ਕੇ ਅਸੀਂ ਸ਼ੰਭੂ ਮੋਰਚਾ ਲਾਇਆ ਜਾਂ ਹੁਣ ਜਿਹੜੇ ਆ ਸਾਡੇ ਚੱਲਦੇ ਪਏ ਨੇ ਇਹ ਜਿਹੜੇ ਆ ਸਰਕਾਰ ਨੂੰ ਅਸੀਂ ਚਦਾਵਨੀ ਦੇਣੇ ਆ ਵੀ ਅਜ ਤੱਕ ਸਿਰਫ ਅਸੀਂ ਸਾਡਾ 2 ਘੰਟੇ ਦਾ ਜੇ ਇਹ ਕੰਮਨਾਦ ਆਉਣ ਵਾਲੇ ਸਮੇਂ 'ਚ ਲੰਮਾ ਵੀ ਹੋ ਸਕਦਾ ਗੁਰਮੇਲ ਸਿੰਘ ਜੀ ਆ ਬੱਗਾ ਜੌਨ ਪ੍ਰਧਾਨ ਇਹ ਸਾਨੂੰ ਸੂਬੇ ਦੇ ਹੁਕਮਾਂ ਮੈਂ ਨਿਰੰਦਰਪਾਲ ਸਿੰਘ ਜਤਾਲਾ ਕਿਸਾਨ ਫਿਰੋਜ਼ਪੁਰ ਸਾਨੂੰ ਸੂਬੇ ਨਾਲ ਹੁਕਮਾਂ 2 ਘੰਟੇ ਦਾ 12:30 ਤੋਂ 2:30 ਵਜੇ ਦਾ ਲੇਕਨ ਕੋ ਸਾਡੀਆਂ ਲੋਕਲ ਪ੍ਰਸ਼ਾਸਨ ਨਾਲ ਸਿਵਲ ਨਾਲ ਤੇ ਪੁਲਿਸ ਨਾਲ ਕੋ ਮੰਗਾ ਸਾਡੀਆਂ ਵਿਚੜੀਆਂ ਦੋ ਤਿੰਨ ਮਹੀਨੇ ਤੋਂ ਪਿੱਛੇ ਤੋਂ ਕੋ ਕੋ ਸਾਡਾ ਕੰਮ ਹੋ ਨਹੀਂ ਰਿਹਾ ਦਫ਼ਤਰਾਂ 'ਚ ਅਸੀਂ ਜਨਤਾ ਦੇ ਨਮਾਇੰਦੇ ਆ ਤੇ ਜਨਤਾ ਦੇ ਨਾਲ ਖੜੇ ਆ ਤੇ ਸਾਡਾ ਜਿਹੜਾ ਕੰਮ ਆ ਉਹ 2 ਘੰਟੇ ਬਾਅਦ ਸਕਦਾ ਜੇ ਤਰਨਾ ਤੋਂ ਜਿਹੜਾ ਸਾਡਾ ਮੇਨ ਆ ਉਹ ਜੰਡਰ ਸਰਕਾਰ ਨਾਲ 12 ਮੰਗਾ ਜਿਦੇ ਵਿੱਚ ਮੈਂ 23 ਫਦਲਾਂ ਦੀ ਗਾਰੰਟੀ ਦਾ ਕਾਨੂੰਨ ਐਮਐਸਬੀ ਬਣਾਉਣਾ ਤੇ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਮਾਫ਼ੀ ਕਿਸਾਨ ਮਜ਼ਦੂਰਾਂ ਨੂੰ ਜਿਹੜਾ 200 ਦਿਨ ਰੇਗਾ ਦੇ ਵਿੱਚ ਦਿਹਾੜੀ 700 ਰੁਪਏ ਦਿਹਾੜੀ ਦੀ ਡਿਮਾਂਡ ਏ 2004 ਮੰਗਾ ਸਾਡੀਆਂ ਮੋਦੀ ਸਰਕਾਰ ਨੇ ਦਿੱਲੀ ਮੰਨ ਲਈਆਂ ਲਿਖਤੀ ਤੇ ਵਾਅਦਿਆਂ ਤੋਂ ਭੱਜ ਗਈ ਸਰਕਾਰ ਤੇ ਕੋਈ ਗੱਲ ਨਹੀਂ ਸਾਡੇ ਸੂਬੇ ਆਗੂ ਦਾ ਹੁਕਮ ਏ ਵੀ 2029 ਤੱਕ ਜਿਹੜਾ ਇਨੂੰ ਜਿੱਨਾਂ ਜਰ ਚਾਹ ਬਣਾਉਣੇ ਆਪਦੇ ਮੈਥਡ ਤੇ ਨਹੀਂ ਨਾ ਆ ਜਾਂਦਾ ਉਹ ਨਜਰ ਤਰਨਾ 2029 ਤੱਕ ਚੱਲੇਗਾ ਦਿੱਲੀ ਚੱਲੇ ਸ਼ੰਭੂ ਚੱਲੇ ਹੋਰ ਕਿਤੇ ਚੱਲੇ ਪੰਜਾਬ ਚ ਉਹ ਅਸੀਂ ਲਾ ਕੇ ਰੱਖਾਂਗੇ ਤਾਂ ਇਹਨੂੰ ਜਿੱਨਾਂ ਜਰ ਕੋਈ ਪੰਜਾਬ ਸਰਕਾਰ ਨਾਲ ਆ ਰੈਡ ਐਂਟਰੀਆਂ ਕਰਨੀਆਂ ਅਸੀਂ ਪਾਕਿਸਤਾਨ ਦੇ ਵਿੱਚ ਨਹੀਂ ਥੋੜੀਆਂ ਤੇ ਐਨਜੀਡੀ ਦਾ ਹੁਕਮ ਆ ਇਹਨਾਂ ਨੂੰ 5000 ਛੋਟੇ ਖਾਣ ਨੂੰ 3000 ਵੱਡੇ ਨੂੰ ਸਿੱਧੀ ਖਾਤਾ ਸਬਜ਼ੀ ਪਾ ਦਿਓ ਉਹ ਵੀ ਕੰਮ ਨਹੀਂ ਕਰਨਾ ਅੱਜ 750 ਉਡਣ ਦਾਤਾ ਜਿਹੜਾ ਹੈ ਉਹ ਇੱਥੇ ਪੰਜਾਬ ਚ ਲੱਗ ਗਿਆ ਕਿਸਾਨਾਂ ਨੂੰ ਫੜਨਵਾਦੇ ਸਾਨੂੰ ਕੋਈ ਡਰ ਨਹੀਂ ਉਡਣ ਦੱਸਿਆ ਦਾ ਕਿਉਂਕਿ ਬਾਬਾ ਬੰਦਾ ਸਿੰਘ ਦੇ ਵਾਰਸਾਂ ਹੀ ਗੁਰੂ ਗੋਬਿੰਦ ਸਿੰਘ ਦੇ ਫਿਰੋਜ਼ਪੁਰ ਦੇ ਵਿੱਚ ਜੀ ਸਾਡਾ ਪੰਜ ਜਗਤ ਆ ਪੰਜਾਬ ਦੇ ਵਿੱਚ 35 40 ਜਗਤ ਤੋਂ ਸਾਰੇ ਇੰਡੀਆ ਦੇ ਵਿੱਚ ਚੱਕਾ ਜਾਮ ਆ ਜਰ ਕੱਲੇ ਪੰਜਾਬ ਚ ਨਹੀਂਗਾ ਸਾਰੇ ਇੰਡੀਆ ਦੇ ਵਿੱਚ ਭਾਰਤ ਉਰੇ ਭਾਰਤ ਦੇ ਉਹ ਚੱਕਾ ਜਾਮ ਆ ਓਏ ਆਜਾ ਇਹਨਾਂ ਨੂੰ ਟ੍ਰੇਲਰ ਵਿਖਾ ਦੋ ਘੰਟੇ ਦਾ ਉਹ ਨਾਲੇ ਸਮੇਂ ਦੇ ਵਿੱਚ ਅਸੀਂ ਇਹਨਾਂ ਤਰ੍ਹਾਂ ਨੂੰ ਲੰਮਾ ਵੀ ਕਰ ਸਕਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ